ਜਿੱਦ ਰੱਖਣ ਦੀ ਗੱਲ ਨਹੀਂ। ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਇਹੋ ਜਿਹਾ ਸ਼ਖਸ ਆ, ਜੋ ਗੱਲ ਉਹਨੇ ਆਪਦੇ 32 ਦੰਦਾਂ ਦੇ ਵਿੱਚੋਂ ਜ਼ੁਬਾਨ ਚੋਂ ਕਹਿ ਤੀ ਨਾ, ਹਾਂਜੀ, ਬੇਸ਼ੱਕ ਜਿਵੇਂ ਪੰਜਾਬੀ ਦੀ ਕਹਾਵਤ ਆ ਨਾ, ਜੱਟ ਵੱਢਿਆ ਜਾਏ, ਆਪਣੀ ਜ਼ੁਬਾਨ ਤੋਂ ਨਹੀਂ ਭੱਜਦਾ।
ਨਹੀਂ ਭੱਜਦਾ।
ਇਹ ਬੰਦਾ ਉਹੋ ਜਿਹਾ ਉਹ ਸ਼ਖਸ ਆ। ਕਈ ਵਾਰ ਮੈਨੂੰ ਕਹਿਣ ਲੱਗ ਪੈਂਦੇ ਆ, "ਯਾਰ, ਮਿੰਨੀ ਸੁਖਬੀਰ ਸਿੰਘ ਬਾਦਲ ਆ ਗਿਆ।"
ਅੱਛਾ, ਕਹਿੰਦੇ ਆ।
ਕਈ ਸਾਡੇ ਰਿਲੇਟਿਵ ਆ, ਕਈ ਸਾਡੇ ਰਿਸ਼ਤੇਦਾਰ ਆ ਮੇਰੇ, ਕਈ ਵਾਰ ਨੀਲੀ ਪੱਗ ਬੰਨ੍ਹੀ ਹੁੰਦੀ ਆ। ਹਾਂਜੀ। ਤੇ ਦਾੜ੍ਹਾ ਪ੍ਰਕਾਸ਼ ਕੀਤਾ ਵੇਖ ਕੇ, ਹਾਂਜੀ, ਚਿੱਟਾ ਕਮੀਜ਼ ਪਜਾਮਾ ਪਾਇਆ ਹੁੰਦਾ, ਐ ਮੈਨੂੰ ਕਈ ਕਹਿਣ ਲੱਗ ਪੈਂਦੇ ਆ। ਐਂ ਹੀ ਇੱਕ ਮੇਰਾ ਦੋਸਤ ਸੀਗਾ, ਮੈਂ ਉਹਦੇ ਘਰੇ ਗਿਆ ਇਦਾਂ ਹੀ, ਤੇ ਉਹਦੇ ਵੇਖ ਕੇ ਉਹਦਾ ਨਿੱਕਾ ਜਿਹਾ ਬੱਚਾ ਸੀਗਾ, ਭਤੀਜਾ ਉਹਨਾਂ ਦਾ, ਉਹਨੇ ਰੌਲਾ ਪਾ ਤਾ, ਕਹਿੰਦੇ, "ਪਾਪਾ, ਸੁਖਬੀਰ ਬਾਦਲ ਆ ਗਿਆ।" ਮੇਰਾ ਮੂੰਹ ਤਾਂ ਨਿੱਕਾ, ਗੱਲ ਬਹੁਤ ਮੈਂ ਵੱਡੀ ਕਹਿਣ ਲੱਗਾ।
ਜੀ ਸਰ।
ਜਿਹੜੇ ਬੰਦੇ ਸਾਡੀ ਪਾਰਟੀ ਦੇ ਵਿੱਚੋਂ ਵੱਖ ਹੋਏ ਆ, ਚੰਦੂਮਾਜਰਾ ਸਾਹਿਬ, ਵਡਾਲਾ ਸਾਹਿਬ, ਜਿਨ੍ਹਾਂ ਨੇ ਆਨੰਦ ਮਾਣਿਆ, ਮਿਨਿਸਟਰੀਆਂ ਲਈਆਂ, ਐਮਪੀ ਰਹੇ, ਹੁਣ ਉਹੀ ਬੰਦੇ ਸੁਖਬੀਰ ਸਿੰਘ ਬਾਦਲ ਨੂੰ ਮਾੜਾ ਕਹਿੰਦੇ ਪਏ ਆ। ਜਦੋਂ ਉਹਦੇ ਕੋਲੋਂ ਇਹਨਾਂ ਨੇ ਟਿਕਟਾਂ ਲਈਆਂ, ਸੱਤਾ ਦਾ ਆਨੰਦ ਮਾਣਿਆ, ਜਿਪਸੀਆਂ ਅੱਗੇ ਲਾਈਆਂ, ਹੂਟਰ ਮਾਰੇ, 40-40, 50-50 ਗਨਮੈਨ ਨਾਲ ਹੋਣੇ, ਸਲੂਟ ਹੀ ਵੱਜਣੇ।
ਅਹੁਦੇ ਲਏ,
ਕੀ ਉਦੋਂ ਸੁਖਬੀਰ ਸਿੰਘ ਬਾਦਲ ਚੰਗਾ ਸੀ, ਹੁਣ ਸੁਖਬੀਰ ਸਿੰਘ ਬਾਦਲ ਮਾੜਾ ਹੋ ਗਿਆ?
ਸਰਦਾਰ ਸੁਖਬੀਰ ਸਿੰਘ ਬਾਦਲ ਵਿੱਚ ਵੀ ਹੰਕਾਰ ਸੀ ਕਿ ਉਹਨਾਂ ਨੇ 22 ਚ ਕੋਈ ਆ ਕੇ ਰੈਲੀ ਨਹੀਂ ਕੀਤੀ ਜਾਂ ਸਾਰਾ ਕੁਝ ਮੰਟਾ ਜੀ ਦੇ ਉੱਤੇ ਛੱਡਿਆ ਗਿਆ।
ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਇਹੋ ਜਿਹਾ ਬੰਦਾ ਹੈ ਜਿਹਦੇ ਤੇ ਵਿਸ਼ਵਾਸ ਕਰਦਾ ਨਾ, ਬੇਤਹਾਸ਼ਾ ਅੱਖਾਂ ਮੀਟ ਕੇ ਕਰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਂ ਜਲਾਲਾਬਾਦ ਦੇ ਵਿੱਚ ਇਸ ਹਲਕਾ ਇੰਚਾਰਜ ਨੇ ਵੇਚਿਆ। ਹਾਲਾਂਕਿ ਮੇਰੀ ਕੋਈ ਨਿੱਜੀ ਦੁਸ਼ਮਣੀ ਨਹੀਂ ਉਹਦੇ ਨਾਲ, ਹਲਕਾ ਇੰਚਾਰਜ ਨਾਲ। ਮੈਂ ਤਾਂ ਪਾਰਟੀ ਲੈਵਲ ਦੀ ਗੱਲ ਕਰੂੰਗਾ। ਮੈਂ ਤੁਹਾਨੂੰ ਇੱਕੋ ਹੀ ਮਿਸਾਲ ਦਊਂਗਾ। ਸਾਡੇ ਪਿੱਛੇ ਬੀਜੇਪੀ ਅੱਜ ਤੱਕ ਸਾਡੇ ਪਿੱਛੇ ਲੱਗੀ, ਬੀਜੇਪੀ ਜੁਆਇਨ ਕਰੋ। ਜਿਵੇਂ ਨਾ ਇੱਕ ਪੰਜਾਬੀ ਦੀ ਕਹਾਵਤ ਆ, ਭੂਆ ਜਾਊਂ ਜਾਊਂ ਕਰੇ, ਫੂਫਾ ਲੈਣੇ ਆ ਗਿਆ। ਉਹ ਹੁਣ ਕਹਾਵਤ ਹੁਣ ਸਿੱਧ ਹੋਣੀ ਆ, ਕਿਉਂਕਿ ਜਿਹੜੇ ਸਾਡੇ ਤੋਂ ਰੁੱਸ ਕੇ ਗਏ ਨੇ ਨਾ, ਸਾਡੀ ਪਾਰਟੀ ਤੋਂ ਰੁੱਸ ਕੇ ਗਏ ਨੇ, ਜਿਹੜੇ ਵੱਖਰੇ ਹੋਏ ਨੇ, ਜੀ ਉਹਨਾਂ ਦਾ ਵੀ ਕਰਦਾ ਕਈਆਂ ਲੀਡਰਾਂ ਦਾ ਵਿੱਚੋਂ ਬਈ ਸਾਨੂੰ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਵਿੱਚ ਥੋੜਾ ਵਿਚੋਲਾ ਪਵੇ। ਓਕੇ। ਤੇ ਜਿਵੇਂ ਸਿਕੰਦਰ ਸਿੰਘ ਮਲੂਕਾ ਜੀ ਘਰ ਵਾਪਸੀ ਹੋ ਗਈ, ਅਸੀਂ ਵੀ ਆਈਏ। ਜਿਹੜੇ
ਗੁੱਲੂ ਜੀ, ਕੀ ਗੱਲ, ਵਿਚੋਲੇ ਲੱਭ ਨਹੀਂ ਰਹੇ ਜਾਂ ਵਿਚੋਲੇ ਖਤਮ ਹੋ ਗਏ ਨੇ?
ਵਿਚੋਲਿਆਂ ਦੀ ਗੱਲ ਨਹੀਂ, ਉਹ ਸੰਗਦੇ ਪਏ ਆ।
ਅੱਛਾ ਜੀ। ਅਕਾਲੀ ਦਲ ਸ਼ੁਰੂ ਤੋਂ ਕਹਿੰਦਾ ਆਇਆ, 22 ਤੋਂ ਬਾਅਦ ਵੀ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਹੋਇਆ ਕਿ ਅਸੀਂ ਬੀਜੇਪੀ ਨਾਲ ਕੋਈ ਸਾਂਝ ਨਹੀਂ ਰੱਖਣੀ।
ਜਿਹੜੀ ਲੁਧਿਆਣਾ ਸੀਟ ਹੈ ਵੈਸਟ, ਜਿੱਥੋਂ ਇਲੈਕਸ਼ਨ ਹੋ ਕੇ ਹਟਿਆ, ਬੇਸਿਕਲੀ ਜੇ ਵੇਖਿਆ ਜਾਏ ਤੇ ਇਹ ਸ਼ਹਿਰੀ ਸੀਟ ਹੈ।
ਹਾਂਜੀ, ਹਾਂਜੀ। ਪਰ ਮੇਰਾ ਸਵਾਲ ਸੀ ਵੀ ਜਿਵੇਂ ਦੋਨੋਂ ਪਾਰਟੀਆਂ ਇਕੱਠੀਆਂ ਹੁੰਦੀਆਂ, ਮਾਰਜਨ ਨਜ਼ਦੀਕ ਪਹੁੰਚ ਗਿਆ ਸੀ।
ਬਿਲਕੁਲ ਇਕੱਠੇ ਹੋਣਾ ਚਾਹੀਦਾ, ਪਰ ਉਹਦੇ 'ਚ ਕਈ ਗੱਲਾਂ ਨੇ। ਜਿਵੇਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ, ਕਿਸਾਨਾਂ ਦੇ ਜਿਹੜਾ ਬਿੱਲਾਂ ਦਾ ਮਸਲਾ, ਜਿਨ੍ਹਾਂ ਨੇ ਅਕਾਲੀ ਦਲ ਨੇ ਤੋੜਿਆ ਸੀਗਾ ਸਭ, ਕਿਉਂਕਿ ਇਹ ਦੋ ਤਿੰਨ ਮਸਲੇ ਨੇ, ਦੋ ਤਿੰਨ ਮੁੱਦੇ ਨੇ, ਬੀਜੇਪੀ ਨੂੰ ਸੋਲਵ ਕਰਨੇ ਪੈਣੇ ਨੇ। ਸਾਡੇ ਕੋਲ ਮੇਰੇ ਸਕੇ ਮਾਮਾ ਜੀ ਦਾ ਬੇਟਾ ਦਵਿੰਦਰਜੀਤ ਸਿੰਘ ਲਾਡੀ ਢੋਸ, ਉਹ ਇੱਕ ਬੜਾ ਪੁਰਾਣਾ ਵੀ ਖਾਨਦਾਨੀ ਤੇ ਟਕਸਾਲੀ ਪਰਿਵਾਰ ਸੀ। ਸਰਦਾਰ ਕੁਲਦੀਪ ਸਿੰਘ ਕਟੋਚ ਮੇਰੇ ਮਾਮਾ ਜੀ ਧਰਮਕੋਟ ਤੋਂ।
ਜਿਹੜੇ ਐਮਐਲਏ ਨੇ?
ਜਿਹੜੇ ਨਹੀਂ, ਉਹਨਾਂ ਦਾ ਬੇਟਾ ਐਮਐਲਏ ਹੁਣ ਆਮ ਆਦਮੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Kudrat tv ਤੋਂ ਤੁਹਾਡਾ ਦੋਸਤ ਵਰਿੰਦਰ। ਸੋ ਦੋਸਤੋ, ਜਿਵੇਂ ਤੁਹਾਨੂੰ ਪਤਾ ਕਿ ਅੱਜ ਜਿਮਨੀ ਚੋਣ ਲੁਧਿਆਣਾ 'ਚ ਹੋ ਕੇ ਹਟੀ ਹੈ, ਜਿਹਦੇ ਨਤੀਜੇ ਆ ਚੁੱਕੇ ਨੇ, ਜਿਹਦੇ ਵਿੱਚ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਜਿਨ੍ਹਾਂ ਨੂੰ ਫਿਰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਜ਼ਮਾਨਤ ਜ਼ਬਤ ਹੋਈ ਹੈ ਤੇ ਇੱਕ ਵਾਰੀ ਫਿਰ ਮੌਜੂਦਾ ਪਾਰਟੀ ਆਮ ਆਦਮੀ ਪਾਰਟੀ ਦੇ ਸਿਰ ਤਾਜ ਸਜਿਆ। ਸੋ ਸਾਡੇ ਨਾਲ ਅੱਜ ਹੋਣਗੇ ਸ਼੍ਰੋਮਣੀ ਅਕਾਲੀ ਦਲ ਤੋਂ ਜਲਾਲਾਬਾਦ ਤੋਂ ਗੁੱਲੂ ਗੁਰਾਇਆ ਜੀ। ਜਲਾਲਾਬਾਦ ਤੇ ਅਕਾਲੀ ਦਲ ਦੇ ਵਿੱਚ ਬਹੁਤ ਹੀ ਮਿਹਨਤੀ ਤੇ ਅਣਥੱਕ ਲੀਡਰ, ਤੇ ਸਵਾਗਤ ਕਰਦੇ ਹਾਂ ਗੁੱਲੂ ਜੀ, ਬਹੁਤ ਬਹੁਤ ਸਵਾਗਤ ਤੁਹਾਡਾ Kudrat tv ਤੇ।
ਸਭ ਤੋਂ ਪਹਿਲਾਂ ਤਾਂ ਮੈਂ ਕੁਦਰਤ ਟੀਮ ਦੀ ਆਈ ਟੀਮ ਨੂੰ ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਕਹਿਣਾ, ਜਿਹੜੇ ਆਪਣਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰਾ ਇੰਟਰਵਿਊ ਲੈਣ ਵਾਸਤੇ ਆਏ ਆ, ਤੇ ਇਹਨਾਂ ਦੇ ਨਾਲ ਆਪਾਂ ਫਤਿਹ ਦੀ ਸਾਂਝ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁੱਲੂ ਜੀ, ਸਭ ਤੋਂ ਪਹਿਲਾਂ ਗੱਲ ਕਰ ਲਈਏ, ਅੱਜ ਨਤੀਜੇ ਆ ਕੇ ਹਟੇ ਨੇ ਲੁਧਿਆਣਾ ਜਿਮਨੀ ਚੋਣ ਦੇ, ਤੁਸੀਂ ਵੀ ਦੇਖੇ ਹੋਣੇ। ਅਕਾਲੀ ਦਲ ਸ਼ੁਰੂ ਤੋਂ ਕਹਿੰਦਾ ਆਇਆ, 22 ਤੋਂ ਬਾਅਦ ਵੀ ਜਦੋਂ ਵਿਧਾਨ ਸਭਾ ਦਾ ਇਲੈਕਸ਼ਨ ਹੋਇਆ ਕਿ ਅਸੀਂ ਬੀਜੇਪੀ ਨਾਲ ਕੋਈ ਸਾਂਝ ਨਹੀਂ ਰੱਖਣੀ। ਅੱਜ ਨਤੀਜਿਆਂ ਨੂੰ ਵੇਖ ਕੇ ਤੁਹਾਨੂੰ ਕੀ ਲੱਗਦਾ ਹੈ ਕਿ ਜੇ ਅੱਜ ਅਕਾਲੀ ਦਲ ਤੇ ਬੀਜੇਪੀ ਇਕੱਠੇ ਹੁੰਦੇ ਤਾਂ ਨਤੀਜੇ ਕੁਝ ਹੋਰ ਹੋਣੇ ਸੀ? ਤੁਹਾਡੀ ਕੀ ਰਾਏ ਜੀ ਉਹਦੇ ਤੇ?
ਗੱਲ ਵੀਰ ਜੀ ਇਸ ਤਰ੍ਹਾਂ ਹੈ ਵੀ ਜਿਹੜੀ ਲੁਧਿਆਣਾ ਸੀਟ ਹੈ ਵੈਸਟ, ਜਿੱਥੋਂ ਇਲੈਕਸ਼ਨ ਹੋ ਕੇ ਹਟਿਆ, ਬੇਸਿਕਲੀ ਜੇ ਵੇਖਿਆ ਜਾਏ ਤੇ ਇਹ ਸ਼ਹਿਰੀ ਸੀਟ ਹੈ।
ਹਾਂਜੀ ਹਾਂਜੀ।
ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਆ।
ਹਾਂਜੀ।
ਇਹ ਪੰਜਾਬ ਦੇ ਪੰਜਾਬੀਆਂ ਦੀ, ਪੰਜਾਬ ਦੇ ਲੋਕਾਂ ਦੀ ਤੇ ਕਿਸਾਨਾਂ ਤੇ ਮਜ਼ਦੂਰਾਂ ਦੀ ਪਾਰਟੀ ਹੈ। ਇਹਦੇ ਵਿੱਚ ਕੀ ਗੱਲ ਹੈ ਵੀ ਜਿਹੜੀ ਇਹ ਤਾਂ ਨੈਚੁਰਲੀ ਹੁੰਦਾ, ਜਿਹੜੀ ਸ਼ਹਿਰੀ ਵੋਟ ਹੁੰਦੀ ਹੈ, ਉਹ ਜਾਂ ਤਾਂ ਉਹ ਕਾਂਗਰਸ ਨੂੰ ਜਾਂਦੀ ਹੈ ਜਾਂ ਉਹ ਬੀਜੇਪੀ ਨੂੰ ਜਾਂਦੀ ਹੈ। ਫਿਰ ਜੇ ਆਪਾਂ ਗੱਲ ਕਰ ਲਈਏ ਬਾਈ ਇਲੈਕਸ਼ਨ ਦੀ, ਕਿਉਂਕਿ ਕਿਤੇ ਵੀ ਜਿਮਨੀ ਚੋਣ ਆਏਗੀ, ਕਿਤੇ ਵੀ ਬਾਈ ਇਲੈਕਸ਼ਨ ਹੋਊਗਾ, ਕਿਉਂਕਿ ਉਹ ਹਮੇਸ਼ਾ ਸਰਕਾਰ ਹੀ ਜਿੱਤਦੀ ਹੁੰਦੀ ਹੈ।
ਨਹੀਂ, ਇਹਦੇ